ਹਿੰਦੂਆਂ ਦੇ ਵਿਆਹ ਵਿੱਚ ਹੋਇਆ ਆਹ ਕੰਮ, ਭੱਜ ਕੇ ਵੜੇ ਮੁਸਲਮਾਨਾਂ ਦੇ ਵਿਆਹ ਵਿੱਚ। ਦੋਸਤੋ, ਹਰ ਇੱਕ ਧਰਮ ਵਿੱਚ ਆਪਣੇ ਵੱਖੋ ਵੱਖਰੇ ਰਿਵਾਜ ਹੁੰਦੇ ਨੇ, ਪਰ ਹੁਣ ਇਸ ਵਿਆਹ ਵਿੱਚ ਹੋ ਗਈ ਸਭ ਤੋਂ ਅਨੋਖੀ ਮਿਸਾਲ ਕਾਇਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਮੀਂਹ ਵਿੱਚੋਂ ਭੱਜ ਕੇ ਆਉਂਦੇ ਦਿਖਾਈ ਦੇ ਰਹੇ ਨੇ। ਦਰਅਸਲ ਇੱਕ ਥਾਂ ਤੇ ਦੋ ਵਿਆਹ ਹੋ ਰਹੇ ਸੀ, ਇੱਕ ਪਾਸੇ ਹਿੰਦੂਆਂ ਦਾ ਤੇ ਦੂਜੇ ਪਾਸੇ ਮੁਸਲਮਾਨਾਂ ਦਾ। ਹਿੰਦੂਆਂ ਦੇ ਵਿਆਹ ਦਾ ਪ੍ਰਬੰਧ ਗਰਾਊਂਡ ਵਿੱਚ ਕੀਤਾ ਗਿਆ ਸੀ ਅਤੇ ਮੁਸਲਿਮ ਪਰਿਵਾਰ ਦਾ ਪੈਲਸ ਦੇ ਅੰਦਰ ਕੀਤਾ ਹੋਇਆ ਸੀ। ਪਰ ਅਚਾਨਕ ਹੀ ਵਿਆਹ ਵਿੱਚ ਤੇਜ਼ ਮੀਂਹ ਆ ਜਾਂਦਾ ਹੈ। ਇਹ ਦੇਖ ਕੇ ਮੁਸਲਮਾਨ ਵਿਆਹ ਵਾਲੇ ਹਿੰਦੂਆਂ ਨੂੰ ਆਪਣੇ ਪਾਸੇ ਬੁਲਾ ਲੈਂਦੇ ਨੇ ਅਤੇ ਇੱਕ ਹੀ ਸਟੇਜ ਤੇ ਦੋਵਾਂ ਧਰਮਾਂ ਦੇ ਵਿਆਹਾਂ ਦੇ ਸ਼ਗਨ ਕੀਤੇ ਜਾਂਦੇ ਨੇ। ਸੋ ਇਸ ਨੂੰ ਦੇਖ ਕੇ ਇੱਕ ਗੱਲ ਤਾਂ ਪੱਕੀ ਹੈ ਕਿ ਆਮ ਲੋਕ ਤਾਂ ਧਰਮਾਂ ਤੋਂ ਉੱਪਰ ਉੱਠਣਾ ਚਾਹੁੰਦੇ ਨੇ, ਪਰ ਕੁਝ ਲੀਡਰ ਜਾਂ ਸਿਆਸਤ ਦੇ ਭੁੱਖੇ ਲੋਕ ਆਮ ਲੋਕਾਂ ਨੂੰ ਧਰਮਾਂ ਤੇ ਜਾਤਾਂ ਪਾਤਾਂ ਵਿੱਚ ਵੰਡ ਕੇ ਆਪਣੇ ਘਰ ਦੇ ਚੁੱਲ੍ਹੇ ਚਲਾਉਂਦੇ ਨੇ। ਸੋ ਇਸ ਭਾਈਚਾਰਕ ਸਾਂਝ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।